ਇਹ ਸਾਨੂੰ 10:30 ਵਜੇ ਮੇਰੇ ਨਾ ਜਿੱਦਾਂ ਬ੍ਰਦਰ ਨੇ ਫੋਨ ਕੀਤਾ ਮਾਤਾ ਨੂੰ, ਸਵੇਰ ਤੋਂ ਕਰਦਾ ਸੀ, ਚੱਕਿਆ ਨਹੀਂ। ਉਸ ਨੇ ਫਿਰ ਮੇਰੇ ਬੇਟੇ ਨੂੰ ਫੋਨ ਕੀਤਾ। ਅੱਗੇ ਵੀ ਕਈ ਵਾਰੀ ਜਦੋਂ ਮਾਤਾ ਫੋਨ ਨਾ ਸੀ ਚੱਕਦੀ ਨਾ, ਮੇਰੇ ਬੇਟੇ ਨੂੰ ਫੋਨ ਕਰ ਦਿੰਦਾ ਸੀਗਾ ਬਈ ਮਾਤਾ ਨਾਲ ਗੱਲ ਕਰਾ ਦੀ ਜਾ ਕੇ। ਤੇ ਉਹਨੇ ਮੇਰੇ ਬੇਟੇ ਨੂੰ ਫੋਨ ਕੀਤਾ ਵੀ ਮੰਮਾ ਨਾਲ ਜਾ ਕੇ ਗੱਲ ਕਰਾਈ ਮਾਤਾ ਨਾਲ। ਮੇਰਾ ਬੇਟਾ ਆਪਣੇ ਘਰੋਂ ਆਇਆ ਤੇ ਇੱਥੇ ਜਦੋਂ ਆ ਕੇ ਦੇਖਿਆ ਤੇ ਮਾਤਾ ਲੰਮੀ ਪਈ ਸੀਗੀ ਤੇ ਉਹ ਡਰ ਗਿਆ। ਜਦੋਂ ਮੈਂ ਆ ਕੇ ਦੇਖਿਆ ਤੇ ਮਾਤਾ ਦੀ ਡੈਥ ਹੋ ਚੁੱਕੀ ਸੀ, ਉਹਦੀ ਡੈਥ ਸੀਗੀ ਪਈ, ਆਕੜੇ ਹੋਏ ਸੀ ਤੇ ਇੱਥੇ ਮੂੰਹ ਚੋਂ ਖੂਨ ਆ ਰਿਹਾ ਸੀ, ਨੱਕ ਚੋਂ ਖੂਨ ਆਉਂਦਾ ਸੀ ਤੇ ਇੱਥੇ ਇੱਥੇ ਸੱਟਾਂ ਲੱਗੀਆਂ ਹੋਈਆਂ ਸੀ ਉਹਦੇ, ਇਹਦੇ ਗਲ 'ਚ ਵੀ ਲੱਗੀਆਂ ਹੋਈਆਂ।
ਕੀ ਲੱਗਦਾ ਕਿ
ਕੀ ਲੱਗਦਾ ਤੁਹਾਨੂੰ, ਲੱਗਦਾ ਮੌਕਾ ਦੇਖ ਕੇ?
ਡੈਥ ਆ ਜੀ, ਉਹਦਾ ਕਤਲ ਹੋਇਆ, ਮਰਡਰ ਹੋਇਆ ਹੈਗਾ।
ਮਰਡਰ ਹੋਇਆ।
ਹਾਂਜੀ, ਮਰਡਰ ਹੋਇਆ ਜੀ।
ਕਿਸੇ ਦਾ ਸ਼ੱਕ ਲੱਗਦਾ ਤੁਹਾਨੂੰ?
ਸ਼ੱਕ ਤਾਂ ਦੇਖੋ ਜੀ, ਹੁਣ ਕੀ ਕਹਿ ਸਕਦੇ
ਸਰਪੰਚ ਸਾਹਿਬ, ਇੱਕ ਇਹ ਦੱਸਿਓ ਜੀ, ਤੁਸੀਂ ਮੌਕੇ ਤੇ ਆ ਕੇ ਦੇਖਿਆ ਵੀ ਘਰ ਦੇ ਵਿੱਚ ਸਮਾਨ ਵੀ ਵਿਖਰਿਆ ਹੋਇਆ ਸੀ?
ਹਾਂਜੀ, ਘਰ ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰੋ ਸਾਰਾ, ਜਿੰਦੇ ਭੱਜੇ ਹੋਏ ਅਲਮਾਰੀਆਂ ਦੇ, ਸਾਰੇ ਘਰੋਂ ਸਾਰੀ ਚੋਰੀ ਹੋਈ ਹੈ, ਸਾਰਾ ਸਮਾਨ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਮਾਨ ਤਾਂ ਜੀ ਮੇਰੀ ਭਰਜਾਈ ਦੱਸ ਸਕਦੀ ਕਿਉਂਕਿ ਸਮਾਨ ਘਰ ਉਹਦਾ ਆ।
ਅੱਛਾ ਜੀ, ਅੱਛਾ, ਸੋਨਾ ਹੈਗਾ? ਕਿੰਨਾ ਸੋਨਾ ਸੀ?
35।
ਅੱਛਾ ਜੀ।
ਨਗਦੀ ਸੀਗੀ। ਪੀਜੀ ਚੱਲਦਾ ਪਿਆ ਸੀ ਬਾਹਰ, ਕੰਮ ਸਾਡਾ ਕੰਸਟਰਕਸ਼ਨ ਦਾ ਚੱਲਦਾ ਪਿਆ।
ਠੀਕ ਹੈ। ਸਰਪੰਚ ਸਾਹਿਬ, ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ ਸਾਰੀ ਘਟਨਾ?
ਸਾਨੂੰ ਇਹ 11 ਵਜੇ ਪਤਾ ਲੱਗਾ ਜੀ। 11 ਵਜੇ ਜਦੋਂ ਅਸੀਂ ਆ ਕੇ ਦੇਖਿਆ, ਉਸ ਵੇਲੇ ਉਸ ਟੇਬਲ ਦੇ ਉੱਤੇ ਜਿੱਥੇ ਮਾਤਾ ਦੀ ਡੈਥ ਹੋਈ ਪਈ ਸੀਗੀ, ਉੱਥੇ ਇੱਕ ਪਲੇਟ ਦੇ ਵਿੱਚ ਉਹ ਗੁਲਾਬ ਰਸਗੁੱਲੇ, ਇੱਕ ਪਲੇਟ ਵਿੱਚ ਬਿਸਕੁਟ ਤੇ ਚਾਹ ਦੇ ਕੱਪ ਪਏ ਹੋਏ।
ਇਹ ਰਸਗੁੱਲੇ ਵਗੈਰਾ ਜਿਹੜੀ ਮਠਿਆਈ ਪਈ, ਇਹ ਆਪਣੀ ਸੀਗੀ ਕਿਤੇ ਲੱਗਦਾ ਬੰਦੇ ਲੈ ਕੇ ਆਏ?
ਨਹੀਂ, ਇਹਦਾ ਨਹੀਂ ਜੀ ਪਤਾ ਸਾਨੂੰ, ਇਹਦਾ ਨਹੀਂ ਹੈ।
ਹਾਂਜੀ, ਸਾਨੂੰ ਅਰਾਊਂਡ 1 ਵਜੇ ਦੇ ਆਸ-ਪਾਸ ਥਾਣੇ ਇਨਫੋਰਮੇਸ਼ਨ ਮਿਲਦੀ ਹੈ ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਬਿੰਦਰ ਸਿੰਘ ਨੇ ਕਿ ਜੀ ਉਹਨਾਂ ਦੀ ਮਦਰ ਹੈ ਜਿਹੜੇ ਕਿ ਉਹ ਘਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ਅਲਮਾਰੀਆਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਕੋਈ ਸੋਨੇ ਦੇ ਆਰਨਾਮੈਂਟਸ ਤੇ ਕੁਝ ਹੋਰ ਵੈਲਿਊਏਬਲਸ ਜਿਹੜੇ ਆ ਚੋਰੀ ਹੋਏ ਹੋਏ ਆ। ਇਮੀਡੀਏਟਲੀ ਜੀ ਅਸੀਂ ਮੌਕਾ ਵਿਜ਼ਿਟ ਕੀਤਾ ਹੈਗਾ ਐਸਐਚਓ ਸਾਹਿਬ ਤੇ ਡੀਐਸਪੀ ਫਗਵਾੜਾ ਸਾਹਿਬ ਦੇ ਨਾਲ ਔਰ ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ। ਬਾਡੀ ਨੂੰ ਫੋਰ ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈਗਾ ਤੇ ਇਹਦੇ ਵਿੱਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਮੈਮ, ਘਰ ਦੇ ਵਿੱਚੋਂ ਸਾਹਮਣੇ ਆਇਆ ਕੁਛ ਕੀ ਚੋਰੀ ਹੋਇਆ ਕੁਛ?
ਹਾਂਜੀ, ਪਰਿਵਾਰ ਦੇ ਕਹਿਣ ਮੁਤਾਬਿਕ ਜੋ ਹਜੇ ਤੱਕ ਦੱਸਿਆ ਉਹਨਾਂ ਦੇ ਕੁਝ ਗੋਲਡ ਆਰਨਾਮੈਂਟਸ ਤੇ ਕੁਝ ਪੈਸੇ ਚੋਰੀ ਹੋਏ।
ਕੀ ਮੈਮ ਲੱਗਦਾ ਸੀ ਮੌਕੇ ਤੇ ਦੇਖ ਕੇ ਮਾਤਾ ਜੀ ਦੇ ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਸੀ?
ਬਾਡੀ ਦੀ ਜੀ ਅਸੀਂ ਐਗਜ਼ਾਮੀਨੇਸ਼ਨ ਕਰਵਾਵਾਂਗੇ ਸਿਵਲ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ। ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ, ਉਸ ਹਿਸਾਬ ਦੇ ਨਾਲ ਅਕੋਰਡਿੰਗਲੀ।
ਤੇ ਮੈਮ, ਜਦੋਂ ਤੁਸੀਂ ਮੌਕੇ ਤੇ ਆਏ, ਬੋਡੀ ਕਿਸ ਕੰਡੀਸ਼ਨ 'ਚ ਪਈ ਸੀ, ਕੀ ਲੱਗਦਾ ਸੀ ਮੌਕੇ ਤੇ?
ਐਕਚੁਅਲੀ ਪਰਿਵਾਰ ਨੂੰ ਪਹਿਲਾਂ ਇਹੀ ਲੱਗਿਆ ਹੈ, ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ, ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਜਾਂ ਕੁਝ ਹੋਇਆ, ਇਸ ਕਰਕੇ ਉਹਨਾਂ ਨੇ ਬਾਡੀ ਮੂਵ ਕਰ ਦਿੱਤੀ ਹੋਈ ਸੀ।
ਕੋਈ ਸੀਸੀਟੀਵੀ ਮੈਡਮ ਆਈ ਕੋਈ ਸਾਹਮਣੇ?
ਨਹੀਂ, ਹਜੇ ਨਹੀਂ। ਅਸੀਂ ਡਿਪਿਊਟ ਕਰਤੀਆਂ ਨੇ ਟੀਮਸ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਅਪਡੇਟ।
ਤੇ ਕੀ ਨਾਮ, ਮਤਲਬ ਮਾਤਾ ਜੀ ਦਾ ਨਾਮ ਕੀ ਹੈ ਤੇ ਪੂਰਾ?
ਰਾਮ ਪਿਆਰੀ ਹੈਗੇ ਨੇ ਜੀ ਇਹਨਾਂ ਦਾ ਨਾਮ ਔਰ ਇਹ ਲਗਭਗ 65 ਸਾਲ ਦੀ ਏਜ ਹੈ ਜੋ ਦੱਸਿਆ ਇਹਨਾਂ ਨੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ ਬਿਆਨ ਲੈਂਦੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ, ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ।